ਲਓ ਜੀ, ਤੇ ਸੰਗਤਾਂ ਮਾਤਾ ਰਾਣੀ ਦੇ ਦਰਸ਼ਨ ਕਰਨ ਆਉਂਦੀਆਂ ਤੇ ਨਾਲੇ ਨਾਲ ਹੀ ਪੀਂਘਾਂ ਝੂਟਦੀਆਂ। ਲਓ ਜੀ, ਤੇ ਇਹ ਆ ਗਿਆ ਮਾਤਾ ਰਾਣੀ ਦਾ ਦਰਬਾਰ।
ਤੇ ਇੱਥੇ ਕਾਫੀ ਤੁਹਾਨੂੰ ਸ਼ਾਪਸ ਮਿਲ ਜਾਣਗੀਆਂ ਨਾਲ ਦੀ ਨਾਲ ਪ੍ਰਸ਼ਾਦ ਦੀਆਂ। ਔਰ ਪ੍ਰਾਚੀਨ ਮਾਤਾ ਸ਼ੀਤਲਾ ਮਾਤਾ ਮੰਦਿਰ। ਇਹ ਲੰਗਰ ਹਾਲ ਆ ਤੇ ਇਹਦਾ ਸਮਾਂ ਹੈਗਾ ਵਾ 12:15 ਤੋਂ ਲੈ ਕੇ 2 ਵਜੇ ਤੱਕ ਆ ਜੀ ਲੰਗਰ। ਤੇ ਸੰਗਤਾਂ ਇੱਥੇ ਪੀਂਘਾਂ ਝੂਟਦੇ ਆ। ਤੇ ਆਹ ਦੇਖੋ ਮਾਤਾ ਰਾਣੀ ਦੀ ਸ਼ੇਰ, ਆਹ ਦੇਖੋ। 25 ਤਰੀਕ ਇੱਥੇ ਰਸ਼ ਪੈਣ ਲੱਗ ਪੈਣਾ ਕਿਉਂਕਿ ਇੱਥੇ ਮੇਲਾ 25 ਤਰੀਕ ਤੋਂ ਸਾਵਣ ਦਾ। ਐ ਨਹੀਂ ਹੁਣ ਪੀਂਘ ਝੂਟਦੇ ਪਏ ਆ।
ये महामाया जो है पिंडी रूप में यहाँ विराजमान है और इसके दो रूप महालक्ष्मी महासरस्वती रूप जो है वो यहाँ है। ये तीनों रूपों में पूर्ण जो है ये मेन मतलब महामाया का रूप यहाँ है, स्थापित है।
ਹਾਂਜੀ, ਜੈ ਮਾਤਾ ਦੀ ਸਾਰਿਆਂ ਨੂੰ ਸੰਗਤ ਜੀ।
ਜੈ ਮਾਤਾ ਦੀ ਸਾਰਿਆਂ ਨੂੰ।
ਤੇ ਲੋ ਜੀ ਸੰਗਤ ਜੀ, ਆਪਾਂ ਮਾਤਾ ਚਿੰਤਪੁਰਨੀ ਤੀਜੇ ਨੰਬਰ ਗੇਟ ਰਾਹੀਂ ਥੱਲੇ ਉਤਰ ਆਏ ਆ ਤੇ ਅੱਜ ਆਪਾਂ ਚੱਲੇ ਆ ਮਾਤਾ ਸ਼ੀਤਲਾ ਮਾਤਾ ਮੰਦਿਰ, ਜੋ ਕਿ ਇੱਥੋਂ ਸਿਰਫ 4 ਕਿਲੋਮੀਟਰ ਆ। ਤੇ ਵਾਲਾਂ ਦੀ ਹਾਲ ਦੇਖ ਸਕਦੇ ਹੋ ਕਿ ਹੈਲਮਟ ਲਾਇਆ ਹੋਇਆ ਸੀ ਤੇ ਵਾਲ ਇਸ ਤੋਂ ਪੂਰੇ ਖਿਲਰੇ ਹੋਏ ਆ, ਵਾਲਾਂ ਤੇ ਨਾ ਜਾਇਓ। ਤੇ ਬਾਕੀ ਹੁਣ ਚੱਲਦੇ ਤੁਹਾਨੂੰ ਦਿਖਾਉਂਦੇ ਆ, ਉੱਥੇ ਵੀ ਮਾਤਾ ਦੇ ਦਰਬਾਰ ਤੇ ਕਾਫੀ ਰੌਣਕਾਂ ਲੱਗਦੀਆਂ, ਕੋਈ ਸਾਵਣ ਮੇਲਾ ਹੁੰਦਾ ਵਾ, ਉੱਥੇ ਮਾਤਾ ਰਾਣੀ ਦੇ ਕਾਫੀ ਸੰਗਤਾਂ ਆਉਂਦੀਆਂ ਇੱਥੋਂ, ਜਦੋਂ ਚਿੰਤਪੁਰਨੀ ਮੱਥਾ ਟੇਕ ਕੇ ਉੱਥੇ ਜਾਂਦੇ ਆ ਤੇ ਉੱਥੇ ਪੀਂਘਾਂ ਵੀ ਪਈਆਂ ਹੋਈਆਂ ਸਾਵਣ ਦੀਆਂ। ਤੇ ਬਾਕੀ ਹੁਣ ਐਨੀ ਹੁਣੀ ਦੱਸੂਗੇ।
ਬਾਕੀ ਹੁਣ ਚੱਲਦੇ ਸ਼ੀਤਲਾ ਮਾਤਾ ਮੰਦਿਰ। ਤੇ ਸ਼ੀਤਲਾ ਮਾਤਾ ਮੰਦਿਰ ਤੁਹਾਨੂੰ ਪਤਾ ਹੀ ਆ ਕਿ ਬੱਚਿਆਂ ਦੀ ਕੋਈ ਵੀ ਸਕਿਨ ਦੇ ਨਾਲ ਪ੍ਰੋਬਲਮ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ, ਤਾਂ ਅਸੀਂ ਸਭ ਤੋਂ ਜ਼ਿਆਦਾ ਸ਼ੀਤਲਾ ਮਾਤਾ ਮੰਦਿਰ ਮਾਤਾ ਨੂੰ ਮੰਨਦੇ ਆ। ਇਸ ਕਰਕੇ ਅਸੀਂ ਚੱਲੇ ਆ ਹੁਣ ਸ਼ੀਤਲਾ ਮਾਤਾ ਮੰਦਿਰ।
ਤਾਂ ਚਲੋ ਸੰਗਤ ਜੀ, ਨਾਲ ਦੀ ਨਾਲ ਤੁਹਾਨੂੰ ਨੇਚਰ ਦੇ ਨਾਲ ਦੇ ਨਜ਼ਾਰੇ ਦਿਖਾਉਂਦੇ ਦਿਖਾਉਂਦੇ ਤੁਰਾਂਗੇ। ਤਾਂ ਚਲੋ ਹੁਣ ਚੱਲਦੇ ਆਂ, ਬਹੁਤਾ ਸਮਾਂ ਨਹੀਂ ਲੈਂਦੇ ਹੋਏ ਤੁਹਾਡਾ, ਚਲੀਏ ਜੀ ਫੇਰ?
ਹਾਂਜੀ, ਚਲੋ।
ਤਾਂ ਚਲੋ ਜੀ ਸੰਗਤ ਜੀ।
ਤੇ ਮੰਦਿਰ ਆਉਣ ਵਾਸਤੇ ਰਸਤਾ, ਜੇਕਰ ਅਸੀਂ ਮਾਤਾ ਰਾਣੀ ਚਿੰਤਪੁਰਨੀ ਮਾਤਾ ਦੇ ਜਾਣਾ ਆ ਤਾਂ ਪਾਰਕਿੰਗ ਜਦੋਂ ਅਸੀਂ ਲਾਉਂਦੇ ਆ, ਉਸ ਤੋਂ ਨੀਚੇ ਨੂੰ ਜਿਹੜਾ ਰਸਤਾ ਜਾਂਦਾ ਹੈ ਨਾ ਸ਼ਾਰਟਕਟ, ਜਿਹੜਾ ਅਸੀਂ ਪਿੱਛੋਂ ਦੀ ਵੀ ਜਾਂਦੇ ਆ ਮਾਤਾ ਦੇ, ਤੇ ਉੱਥੋਂ ਦੀ ਤੁਸੀਂ ਜਾ ਸਕਦੇ ਆ। ਤੇ ਜੇ ਨਹੀਂ ਤਾਂ ਫਿਰ ਤੁਸੀਂ 3 ਨੰਬਰ ਗੇਟ ਤੋਂ ਜਦੋਂ ਤੁਸੀਂ ਉਤਰਦੇ ਆ, ਉਹਦੇ ਨਾਲ ਹੀ ਥੱਲੇ ਨੂੰ ਮੋੜ ਮੁੜਦਾ, ਉਹ ਅੱਗੇ 4 ਕਿਲੋਮੀਟਰ ਜਾ ਕੇ ਮਾਤਾ ਰਾਣੀ ਦਾ ਮੰਦਿਰ ਆ। ਬਾਕੀ ਸਾਰਾ ਪਹਾੜੀ ਏਰੀਆ, ਇੱਧਰ ਨੂੰ ਤਰਾਈ ਆ ਬਹੁਤ ਜ਼ਿਆਦਾ, ਅੱਗੇ ਪਿੱਛੋਂ ਵੀ ਕਾਫੀ ਤਰਾਈ ਆ ਤੇ ਇੱਧਰ ਅੱਗੇ ਵੀ ਤਰਾਈ ਆ। ਲਓ ਜੀ, ਤੇ ਸੰਗਤਾਂ ਮਾਤਾ ਰਾਣੀ ਦੇ ਦਰਸ਼ਨ ਕਰਨ ਆਉਂਦੀਆਂ ਤੇ ਨਾਲੇ ਨਾਲ ਹੀ ਪੀਂਘਾਂ ਝੂਟਦੀਆਂ। ਤੇ ਇਹ ਰਸਤਾ ਜਿਹੜਾ ਅੱਗੇ ਸਿੱਧਾ ਦਤਾਰਪੁਰ, ਤਲਵਾੜਾ ਤੇ ਦੌਲਤਪੁਰ ਨੂੰ ਜਾਂਦਾ, ਦਤਾਰਪੁਰ ਨੂੰ ਨਹੀਂ, ਦੌਲਤਪੁਰ ਨੂੰ। ਜਾਂ ਸਿੱਧਾ ਸਿੱਧਾ ਇਦਾਂ ਵੀ ਐਡਰੈਸ ਕਿ ਜੇ ਤੁਸੀਂ ਮਾਤਾ ਰਾਣੀ ਤੋਂ ਸਿੱਧਾ ਤੁਸੀਂ ਤਲਵਾੜੇ ਵਾਲੇ ਰੋਡ ਤੇ ਆ ਜਾਣਾ, ਬਸ ਉਸ ਤੋਂ ਅੱਗੇ ਮਾਤਾ ਰਾਣੀ ਦਾ ਮੰਦਿਰ ਆ।
ਤੇ ਇਹ ਵਾਲੇ ਗੇਟ ਨੂੰ ਕ੍ਰਾਸ ਕਰਕੇ ਅਸੀਂ ਨਿਕਲ ਜਾਣਾ ਅੱਗੇ। ਲਓ ਜੀ, ਤੇ ਇਹ ਆ ਗਿਆ ਮਾਤਾ ਰਾਣੀ ਦਾ ਦਰਬਾਰ। ਇੱਥੋਂ ਐਂਟਰੀ ਸ਼ੁਰੂ ਆ ਤੇ ਤੁਸੀਂ ਇੱਥੇ ਕਿਤੇ ਵੀ ਪਾਰਕਿੰਗ ਗੱਡੀ ਲਾ ਕੇ ਪ੍ਰਸ਼ਾਦ ਲੈ ਲਓ ਨਾਲ। ਤੇ ਇਹ ਮਾਤਾ ਰਾਣੀ ਦਾ ਦਰਬਾਰ ਆ ਸਾਹਮਣੇ।
ਤੇ ਲੋ ਜੀ ਸੰਗਤ ਜੀ, ਇਹ ਹੈ ਕਿ ਮਾਤਾ ਸ਼ੀਤਲਾ ਮਾਤਾ ਮੰਦਿਰ ਤੇ ਇੱਥੋਂ ਮਾਤਾ ਦੀ ਚੜ੍ਹਾਈ ਸ਼ੁਰੂ ਹੋ ਜਾਂਦੀ ਹੈ, ਤਕਰੀਬਨ 121 ਪੌੜੀਆਂ ਵਾ। ਤੇ ਚਲੋ ਚੱਲਦੇ ਆਂ ਤਾਂ ਨਾਲ ਦੀ ਨਾਲ ਮਾਤਾ ਰਾਣੀ ਦਰਬਾਰ ਦਰਸ਼ਨ ਕਰਾਉਨੇ ਆ। ਤੇ ਜੇ ਵੀਡੀਓ ਤੋਂ ਨਵਾਂ ਚੈਨਲ ਤੋਂ ਨਵਾਂ, ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ। ਤੇ ਚਲੋ ਹੁਣ ਆਪਾਂ ਚੱਲਦੇ ਆਂ ਜੀ। ਜੀ ਆਪਾਂ ਪੁੱਜ ਗਏ ਮਾਤਾ ਸ਼ੀਤਲਾ ਮਾਤਾ ਮੰਦਿਰ ਤੇ ਟੋਟਲ 121 ਪੌੜੀਆਂ ਵਾ ਤੇ ਬਾਈਕ ਆਪਾਂ ਉੱਥੇ ਖੜੀ ਕਰ ਦਿੱਤੀ ਹੈ ਨਾਲ ਹੀ। ਤੇ ਉੱਪਰ ਬਿਲਕੁਲ ਸੋਹਣਾ ਮੰਦਿਰ ਆ ਜੀ, ਦੇਖੋ ਜੀ ਛੱਤ ਪਈ ਹੋਈ ਹੈ ਤਾਂ ਮੀਂਹ ਕਣੀ ਦੇ ਵਿੱਚ ਹੀ ਮਤਲਬ ਦਿੱਕਤ ਨਹੀਂ ਹੋਊਗੀ। ਤੇ ਆਜੋ ਤੁਹਾਨੂੰ ਕਰਾਉਨੇ ਆ ਦਰਸ਼ਨ। ਤੇ ਐ ਨਹੀਂ ਤਾਂ ਮੈਂ ਆਇਆ ਇਸ ਟਾਈਮ ਆਪਾਂ ਦੋਨੇ ਹੀ ਆ, ਬਿਲਕੁਲ ਸ਼ਾਂਤ, ਕਿਉਂਕਿ ਅਜੇ ਚਾਲੇ ਸਟਾਰਟ ਹੋਣੇ ਆ ਤੇ ਹੌਲੀ ਹੌਲੀ ਇੱਥੇ ਰਸ਼ ਸ਼ੁਰੂ ਪਊਗਾ। ਤੇ ਲੋ ਜੀ ਸੰਗਤ ਜੀ, ਦੇਖੋ ਜੀ, ਇੱਕ ਸਾਰਾ ਵਾਕਿਆ ਹੋਇਆ।
ਰੈਸਟ ਕਰਦੇ ਉੱਪਰ ਚੇਅਰਸ ਵੀ ਹੈਗੀਆਂ।
ਹਾਂ, ਚੇਅਰਸ ਆ। ਤੇ ਇੱਕ ਵਾਕਿਆ ਇਹ ਵੀ ਹੋਇਆ ਕਿ ਸਾਰੇ ਜਣੇ ਉੱਥੇ ਨਾਲ ਦੀ ਨਾਲ ਸਾਰੇ ਜਣੇ ਟੁੱਟ ਕੇ ਪੈ ਗਏ, ਆਲੋ ਸੱਤ ਪ੍ਰਸ਼ਾਦ ਲਓ, ਸੱਤ ਲਓ।
ਮੈਨੂੰ ਸਮਝ ਨਹੀਂ ਆਈ ਹੋਇਆ ਕੀ।
ਹੋਇਆ ਕੀ, ਤੇ ਸਾਰੇ ਇਕੱਠੇ ਹੋ ਗਏ, ਆ ਗਏ। ਤੇ ਲੋ ਉਹ ਚੱਲਦੇ ਆਪਾਂ ਹੋਰ। ਤੇ ਇੱਥੇ ਸੰਗਤਾਂ ਦਾ ਮਤਲਬ ਆਉਂਦੇ ਥੋੜੇ ਘੱਟ ਹੁੰਦੇ ਆ, ਮਤਲਬ ਸਾਵਣ ਮਹੀਨੇ ਵਿੱਚ ਹੀ ਹੁੰਦੇ ਆ। ਤੇ ਸਾਰੇ ਜਣੇ ਕਹਿੰਦੇ ਸਾਤੋਂ ਪ੍ਰਸ਼ਾਦ ਲੈ ਲਓ, ਸਾਤੋਂ ਝੰਡੇ ਲੈ ਲਓ ਆਪਾਂ।
ਤੇ ਨਾਲ ਹੀ ਬਗਲਾ ਮੁਖੀ ਮਾਤਾ ਦਾ ਮੰਦਿਰ ਆ।
ਆਹੋ। ਇੱਧਰ ਨਾਲ ਹੀ ਹਨਾ, ਤੇ ਸਾਹਮਣੇ। ਤੇ ਬਸ ਇੱਥੋਂ 200 ਮੀਟਰ ਦੂਰੀ ਤੇ ਰਹਿ ਗਿਆ। ਤੇ ਇੱਧਰ ਨਾਲ ਮਾਤਾ ਬੰਗਲਾ ਮੁਖੀ ਜੀ ਦਾ ਮੰਦਿਰ ਆ। ਜੈ ਮਾਤਾ ਦੀ। ਲੋ ਸੰਗਤ ਜੀ, ਕਰੋ ਦਰਸ਼ਨ ਮਾਤਾ ਦੇ। ਜੈ ਮਾਤਾ ਦੀ। ਆਹ ਧੂਣਾ ਸਾਹਿਬ ਤੇ ਜੈ ਮਾਤਾ ਦੀ। ਇੱਥੇ ਕਾਫੀ ਤੁਹਾਨੂੰ ਸ਼ਾਪਸ ਮਿਲ ਜਾਣਗੇ ਨਾਲ ਦੀ ਨਾਲ ਪ੍ਰਸ਼ਾਦ ਦੀਆਂ ਅੱਗੇ ਜਾ ਕੇ ਵੀ। ਤੇ ਚੱਲਦੇ ਤਾਂ ਨਾਲ ਦੀ ਨਾਲ ਦਿਖਾਉਂਦੇ ਆਪਾਂ।
ਇੱਥੋਂ 100 ਮੀਟਰ ਰਹਿ ਜਾਂਦਾ।
ਹਾਂ, 100 ਮੀਟਰ ਰਹਿ ਗਿਆ ਬਸ ਇੱਥੋਂ।
100 ਮੀਟਰ ਪੌੜੀਆਂ ਚੜ੍ਹ ਕੇ ਬਗਲਾ ਮੁਖੀ ਮਾਤਾ ਦਾ ਮੰਦਿਰ।
ਨਾਲ ਹੀ। ਤੇ ਬਾਕੀ ਤੁਸੀਂ ਲੋਕੇਸ਼ਨ ਚੈੱਕ ਕਰ ਸਕਦੇ ਆ, ਕਿੰਨਾ ਸੋਹਣਾ ਮੌਸਮ ਉੱਪਰੋਂ ਦੀ। ਤੇ ਇੱਧਰ ਹੀ ਪ੍ਰਸ਼ਾਦ ਦੀ ਦੁਕਾਨਾਂ ਨਾਲ ਦੀ ਨਾਲ ਸਭ ਲੱਗੀਆਂ ਹੋਈਆਂ ਵਾ। ਤੇ ਥੱਲੇ ਦੇਖੋ, ਥੱਲੇ ਮਾਹੌਲ ਚੈੱਕ ਕਰੋ।
ਕਿੰਨਾ ਉੱਚੀ ਉੱਤੇ ਆ।
ਹਾਂ। ਤੇ ਬਸ ਆਪਾਂ ਆ ਗਏ ਮਾਤਾ ਦੇ ਮੰਦਿਰ ਦੇ ਲਾਗੇ ਬਿਲਕੁਲ।
ਤੇ ਚਲੋ ਜੀ, ਮੰਦਿਰ ਦੇ ਬਿਲਕੁਲ ਆਪਾਂ ਲਾਗੇ ਆ ਚੁੱਕੇ ਹਾਂ। ਚਲੋ ਜੀ, ਮੰਦਿਰ ਤੇ ਪੁੱਜ ਗਏ। ਮੰਦਿਰ ਕਹਿੰਦੇ ਖੁੱਲ੍ਹਣੇ ਦਾ ਸਮਾਂ ਹੈਗਾ ਗਰਮੀਆਂ ਦੇ ਵਿੱਚ 5 ਤੋਂ ਲੈ ਕੇ 9 ਵਜੇ ਤੱਕ, ਸਰਦੀਆਂ ਦੇ 5:30 ਤੋਂ ਲੈ ਕੇ 8 ਵਜੇ ਤੱਕ। ਤੇ ਆ ਲਓ ਜੀ, ਕਰੋ ਮਾਤਾ ਰਾਣੀ ਦਰਸ਼ਨ। ਤੇ ਜੈ ਮਾਤਾ ਦੀ। ਚਲੋ ਜੀ ਸੰਗਤ ਜੀ, ਕਰੋ ਦਰਸ਼ਨ। ਹਾਂ, ਆਲੇ ਦੁਆਲੇ ਨਾ ਸਟੀਲ ਦੀਆਂ ਕਵਰ ਇਹਦੇ ਲੱਗੇ ਰਸ਼ ਲਈ ਸੰਗਤ ਦਾ ਰਸ਼ ਹੁੰਦਾ ਨਾ, ਇੱਧਰ ਦੀ ਵੀ ਗੇਟ ਖੋਲਦੇ ਹੋਣੇ ਨਾ। ਜੈ ਮਾਤਾ ਦੀ। ਲੋ ਜੀ ਸੰਗਤ ਜੀ, ਕਰੋ ਦਰਸ਼ਨ। ਉਹ ਦੇਖੋ, ਗਣੇਸ਼ ਜੀ ਹੋ ਗਏ, ਮਾਤਾ ਦੇ ਹਨੂਮਾਨ ਜੀ ਹੋ ਗਏ। ਔਰ ਪ੍ਰਾਚੀਨ ਮਾਤਾ ਸ਼ੀਤਲਾ ਮਾਤਾ ਮੰਦਿਰ। ਕਰੋ ਦਰਸ਼ਨ ਸੰਗਤ ਜੀ। ਜੈ ਮਾਤਾ ਦੀ। ਆ ਗਏ ਦਰਬਾਰ ਦੇ ਅੰਦਰ ਬਿਲਕੁਲ ਜੀ। ਕਰੋ ਮਾਤਾ ਦੇ ਦਰਸ਼ਨ। ਲੋ ਜੀ, ਮਾਤਾ ਰਾਣੀ ਦੇ ਕਰੋ ਦਰਸ਼ਨ ਸੰਗਤ ਜੀ। ਤੇ ਨਵਰਾਤਰੇ ਮਹੀਨਿਆਂ ਵਿੱਚ ਮਾਤਾ ਰਾਣੀ ਦੇ ਵੀ ਇੱਥੇ ਮੇਲਾ ਲੱਗਦਾ ਵਾ, ਤੁਸੀਂ ਦਰਸ਼ਨ ਕਰੋ। ਸਾਉਣ ਮਹੀਨੇ, ਹਾਂਜੀ, ਸਾਉਣ ਮਹੀਨੇ ਇੱਥੇ ਮਾਤਾ ਰਾਣੀ ਇੱਥੇ ਮੇਲਾ ਲੱਗਦਾ ਵਾ। ਤੇ ਜਰੂਰ ਜਿਹੜੇ ਮਾਤਾ ਚਿੰਤਪੁਰਨੀ ਆਉਂਦੇ ਦਰਬਾਰ ਤੇ ਜਰੂਰ ਮੱਥਾ ਟੇਕ ਕੇ ਜਾਓ। ਤੇ ਜੈ ਮਾਤਾ ਦੀ। ਤੇ 25 ਤਰੀਕ ਨੂੰ ਪਹਿਲਾ ਮੇਲਾ ਮਾਤਾ ਰਾਣੀ ਦਾ ਦਰਬਾਰ ਦਾ। ਤੇ ਸੰਗਤ ਜੀ, I hope ਤੁਸੀਂ ਸਾਰਿਆਂ ਨੇ ਖੁੱਲੇ ਦਰਸ਼ਨ ਕੀਤੇ ਹੋਗੇ ਮਾਤਾ ਰਾਣੀ ਦਰਬਾਰ ਦੇ। ਤੇ ਜੈ ਮਾਤਾ ਦੀ ਲਿਖਣਾ ਨਾ ਭੁੱਲਿਓ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੇ ਆਹ ਦੇਖੋ ਜੀ, ਜੈ ਮਾਤਾ ਦੀ। ਪਰਿਕਰਮਾ ਆਪਾਂ ਕਰ ਲਈ ਮਾਤਾ ਰਾਣੀ। ਜੈ ਮਾਤਾ ਦੀ। ਚਲੋ ਸੰਗਤ ਜੀ, ਕਰੋ ਦਰਸ਼ਨ ਮੰਦਿਰ ਦੇ। ਜੈ ਹੋ। ਜੈ ਮਾਤਾ ਦੀ, ਜੈ ਮਾਤਾ ਦੀ। ਜੈ ਹਨੂਮਾਨ ਜੀ, ਜੈ ਗਣਪਤੀ ਮਹਾਰਾਜ ਜੀ। ਚਲੋ ਜੀ ਸੰਗਤ ਜੀ, ਕਰੋ ਰਾਧਾ ਕ੍ਰਿਸ਼ਨ ਜੀ ਦੇ ਦਰਸ਼ਨ। ਜੈ ਮਾਤਾ ਦੀ, ਜੈ ਹੋ। ਚਲੋ ਜੀ, ਜੈ ਕਾਲੀ ਮਾਂ, ਕਿਰਪਾ ਕਰਿਓ। ਤੇ ਤੁਹਾਨੂੰ 100 ਰੁਪਏ ਦੇ ਵਿੱਚ ਪੂਰੀ ਪੈਕਿੰਗ ਮਿਲ ਜੂਗੀ ਪ੍ਰਸ਼ਾਦ ਦੀ। ਚਲੋ ਜੀ ਸੰਗਤ ਜੀ, ਕਰੋ ਦਰਸ਼ਨ ਜੀ। ਜੈ ਮਾਤਾ ਦੀ।
ਤੇ ਕਾਫੀ ਵੱਡਾ ਹਾਲ ਆ ਇਹ, ਤੇ ਇਹ ਲੰਗਰ ਹਾਲ ਆ। ਤੇ ਇਹਦਾ ਸਮਾਂ ਹੈਗਾ ਵਾ 12:15 ਤੋਂ ਲੈ ਕੇ 2 ਵਜੇ ਤੱਕ ਆ ਜੀ ਲੰਗਰ। ਤੇ ਇੱਧਰ ਹੀ ਦੇਖੋ ਜੀ ਪੁਜਾਰੀਆਂ ਦਾ ਕਕਸ਼ ਆ, ਹਾਂਜੀ, ਆਫਿਸ ਰੂਮ ਆ।
ਇੱਧਰ ਰੂਮ ਬਣੇ ਆ, ਜਿੱਦਾਂ ਪੁਜਾਰੀ ਕਕਸ਼ ਹੈ, ਆਫਿਸ ਆ।
ਤੇ ਇੱਧਰ ਦੇਖੋ ਪੀਂਘਾਂ ਪੁੰਘਾਂ ਸੰਗਤਾਂ ਝੂਟਦੀਆਂ ਵਾ। ਤੇ ਸੰਗਤ ਜੀ, ਵੱਧ ਤੋਂ ਵੱਧ ਆਓ ਇਸ ਜਗ੍ਹਾ ਉੱਤੇ, ਮਾਤਾ ਰਾਣੀ ਦੇ ਦਰਸ਼ਨ ਕਰੋ, ਦੀਦਾਰੇ ਕਰੋ। ਆਪਾਂ ਚਿੰਤਪੁਰਨੀ ਦਰਬਾਰ ਤੋਂ ਨੇ ਬਿਲਕੁਲ 4 ਕਿਲੋਮੀਟਰ ਦੂਰੀ ਤੇ ਕਿ ਨਹੀਂ ਐ ਨਹੀਂ। ਤੇ ਆਓ, ਤੇ ਸੰਗਤਾਂ ਇੱਥੇ ਪੀਂਘਾਂ ਝੂਟਦੇ ਆ। ਸ਼ਨੀ ਦੇਵ ਮੰਦਿਰ, ਜੈ ਜੈ। ਤੇ ਕਾਫੀ ਇੱਥੇ ਪੀਂਘਾਂ ਦੇਖੋ ਪਈਆਂ ਹੋਈਆਂ। ਇੱਧਰ ਪ੍ਰਾਚੀਨ ਸ਼ਿਵ ਮੰਦਿਰ ਆ ਜੀ। ਔਰ ਸੰਗਤ ਤੁਹਾਨੂੰ ਮਹਾਦੇਵ ਜੀ ਦੇ ਦਰਸ਼ਨ ਕਰਾਉਂਦੇ ਆ। ਜੈ ਨੰਦੀ ਮਹਾਰਾਜ। ਚਲੋ ਸੰਗਤ ਜੀ, ਕਰੋ ਦਰਸ਼ਨ। ਬਹੁਤ ਹੀ ਪ੍ਰਾਚੀਨ ਸ਼ਿਵਲਿੰਗ ਹੈ ਜੀ। ਜੈ ਹੋ, ਜੈ ਹਰ ਹਰ ਮਹਾਦੇਵ। ਤੇ ਲੋ ਸੰਗਤ ਜੀ, ਪੀਂਘ ਦੇਖੋ ਛੋਟੀ।
मंदिर खुलने का समय 5 बजे ਤੋਂ ਲੈ ਕੇ 9 ਵਜੇ।
ਹਾਂ, ਉਹ ਪਹਿਲੇ ਦੱਸ ਦਿੱਤਾ ਮੈਂ ਤੇ ਸਾਰਾ ਕੁਝ।
ਭੋਗ ਹੁੰਦਾ 11:40 ਤੋਂ 11 12:45 तक। मंदिर में फोटो खींचना मना है, ढोल बजाना मना है। अगर किसी का नजर तो तो उसकी।
ਤੁਸੀਂ ਪੂਰਾ ਪੜ੍ਹ ਸਕਦੇ ਆ, ਪਰ ਆਪਾਂ ਪੰਡਿਤ ਜੀ ਤੋਂ ਪਰਮਿਸ਼ਨ ਲੈ ਕੇ ਵੀਡੀਓ ਬਣਾਈ ਆ। ਤੇ ਬਾਕੀ ਤੁਸੀਂ ਦੇਖੋ ਪੁਰਾਣਾ ਪੁਰਾਣਾ ਬੋਰਡ ਆ, ਦੇਖੋ ਪੁਰਾਣਾ ਬੋਰਡ ਆ, ਕੱਟਿਆ ਨਹੀਂ ਇਹਨੂੰ, ਅੱਧੇ ਮਤਲਬ ਬਣਾਤਾ, ਅੱਗੇ ਜੋੜਤਾ।
ਬਾਬਾ ਬਾਲਕ ਨਾਥ ਜੀ ਦਾ ਮੰਦਿਰ ਆ।
ਤੇ ਇੱਧਰ ਬਾਬਾ ਬਾਲਕ ਨਾਥ ਜੀ ਦੇ ਜੈ ਹੋ ਧੂਣਾ ਸਾਹਿਬ, ਜੈ ਹੋ ਬਾਲਕ ਨਾਥ ਜੀ, ਕਿਰਪਾ ਕਰਿਓ, ਜੈ। ਤੇ ਆਹ ਦੇਖੋ ਮਾਤਾ ਰਾਣੀ ਦੇ ਸ਼ੇਰ, ਆਹ ਦੇਖੋ।
25 ਤਰੀਕ ਤੋਂ ਰਸ਼ ਪੈਣਾ ਸ਼ੁਰੂ ਹੋ ਜਾਣਾ।
25 ਤਰੀਕ ਇੱਥੇ ਰਸ਼ ਪੈਣ ਲੱਗ ਪੈਣਾ, ਕਿਉਂਕਿ ਇੱਥੇ ਮੇਲਾ 25 ਤਰੀਕ ਤੋਂ ਸਾਵਣ ਦਾ। ਤੇ ਐ ਨਹੀਂ ਹੁਣ ਪੀਂਘ ਝੂਟਦੇ ਪਏ ਆ। ਸਹੀ ਹੈ।
ਨਹੀਂ, ਪੀਂਘ ਰੱਸੀ ਬਹੁਤ ਪੱਕੀ ਆ। ਹਾਂ, ਨਹੀਂ ਕੰਮ ਹੈਗਾ।
ਲੋ ਜੀ ਦੇਖੋ।
ਆ ਲੈ ਇਹ ਸਮਾਨ ਚੱਕ ਕੇ ਉੱਥੇ ਆ ਜਾਓ।
ਠੀਕ ਹੈ ਨੀ? ਠੀਕ ਹੈ। ਤੇ ਸਾਵਣ ਦੀ ਐਨੀ ਪੀਂਘ ਝੂਟ ਲਈ ਆ, ਉਹ ਵੀ ਮਾਤਾ ਰਾਣੀ ਦੇ ਦਰਬਾਰ ਦੇ ਉੱਤੇ। ਤੇ ਕਾਫੀ ਸੰਗਤਾਂ ਇੱਥੇ ਪੀਂਘਾਂ ਝੂਟਦੇ ਆ ਕੇ। ਤੇ ਐਨੀ ਉੱਪਰ ਦੇ ਹੈ ਨੀ ਪੀਂਘ, ਠੀਕ ਆ, ਮਜ਼ਬੂਤ ਰੱਸੀ।
ਨਹੀਂ, ਉਹ ਨਹੀਂ ਦੇਖਣੀ।
ਜੋ ਪੀਂਘ ਦੇ ਉੱਪਰ ਵਾਲੀ।
ਹਾਂ, ਉੱਪਰ।
ਹਾਂ, ਛੋਟੇ ਬੱਚਿਆਂ ਵਾਸਤੇ ਪੀਂਘ ਲਾਈ ਹੋਈ ਆ। ਆਹ ਦੇਖੋ, ਛੋਟੇ ਬੱਚੇ ਪੀਂਘ ਝੂਟ ਸਕਦੇ। ਸੰਗਤ ਜੀ, ਮੰਦਿਰ ਦੇ ਤੁਸੀਂ ਦਰਸ਼ਨ ਕਰੋ ਪਹਿਲਾਂ ਤਾਂ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰੇਕ ਕੋਈ ਇਸ ਮੰਦਿਰ ਤੇ ਕਰਾਵੇ। ਬਹੁਤ ਲੋਕਾਂ ਨੂੰ ਘੱਟ ਪਤਾ ਵਾ, ਤੇ ਜ਼ਰੂਰ ਇਸ ਜਗ੍ਹਾ ਤੇ ਆਓ, ਮਾਤਾ ਰਾਣੀ ਦੇ ਦੀਦਾਰ ਕਰੋ ਤੇ ਆਸ਼ੀਰਵਾਦ ਲਓ ਮਾਤਾ।
ਬੱਚਿਆਂ ਦੀ ਸੁੱਖ ਸ਼ਾਂਤੀ, ਬੱਚਿਆਂ ਦੇ ਲਈ ਸਪੈਸ਼ਲੀ ਸੁੱਖ ਸ਼ਾਂਤੀ ਸਮਰਿੱਧੀ, ਉਹਨਾਂ ਦੀ ਸਿਹਤ ਦੇ ਲਈ ਲੋਕੀ ਮੰਨਤ ਮੰਗਦੇ ਆ।
ਮੰਨਤ ਮੰਗਦੇ ਬੱਚਿਆਂ ਵਾਸਤੇ। ਤੇ ਬਾਕੀ ਤੁਸੀਂ ਦੇਖੋ, ਸਭ ਸਾਧ ਸੰਗਤ ਮਤਲਬ ਬਿਲਕੁਲ ਆ ਕੇ ਤੇ ਮਾਤਾ ਰਾਣੀ ਦਰਬਾਰ ਤੇ ਆਉਂਦੇ ਆ, ਸਾਵਣ ਮਹੀਨੇ ਝੂਲਾ ਝੂਲਦੇ ਆ, ਪੀਂਘਾਂ ਝੂਟਦੇ ਆ।
ਪਹਿਲੇ ਜਦੋਂ 25 ਤਰੀਕ ਨੂੰ ਪਹਿਲੇ ਨਰਾਤੇ ਤੋਂ ਮੇਲਾ ਸ਼ੁਰੂ ਆ।
ਹਾਂ, ਪਹਿਲੇ ਨਰਾਤੇ ਤੋਂ ਮੇਲਾ ਸਟਾਰਟ ਆ, ਜਿਵੇਂ ਤੁਹਾਨੂੰ ਅਸੀਂ ਬਾਰ-ਬਾਰ ਦੱਸਦੇ ਪਏ ਆਪਾਂ ਤੁਹਾਨੂੰ।
ਤੇ ਬਾਕੀ ਦੇਖੋ ਜੀ, ਬਹੁਤ ਸੋਹਣੀ ਰੌਣਕਾਂ ਲੱਗੀਆਂ ਹੋਈਆਂ ਮਾਤਾ ਰਾਣੀ ਦਰਬਾਰ ਦੇ ਉੱਤੇ। ਸਭ ਸਟੀਲ ਦੀ ਬਣਾਈ ਹੋਈ ਆ, ਜਿੱਦਾਂ ਕਿ ਇਹ ਨਾ ਬੈਰੀਕੇਡਿੰਗ ਜੀ ਕਹਿ ਦਈਏ, ਤੇ ਪੂਰਾ ਕਵਰ ਕੀਤਾ ਹੈ। ਤੇ ਚਲੋ ਆਓ ਚੱਲਦੇ ਆ। ਬਾਕੀ ਸੰਗਤਾਂ ਦੇ ਬੈਠਣ ਵਾਸਤੇ ਇੱਥੇ ਅਲੱਗ ਸਾਈਡ ਬਣਾਇਆ ਹੋਇਆ ਵਾ, ਬੜਾ ਸੋਹਣਾ ਲੋਕੀ ਬਹਿੰਦੇ ਆ। हवन डालने के बाद कृपया सफाई का विशेष ध्यान रखें। ਬਿਲਕੁਲ, ਤੇ ਇੱਥੇ ਬਹਿ ਸਕਦੇ ਆ। ਤੇ ਬਾਕੀ ਸੰਗਤ ਜੀ ਦੇਖੋ ਜੀ, ਤੇ ਕਰੋ ਦਰਸ਼ਨ ਸੰਗਤ ਜੀ, ਹੁਣ ਆਪਾਂ ਚੱਲਦੇ ਆ। ਤੇ ਬਾਬੇ ਦਾ ਜਿਹੜਾ ਮੰਦਿਰ ਬਣਾ, ਬਹੁਤ ਹੀ ਪੁਰਾਣਾ ਮੰਦਿਰ ਬਣਿਆ, 1997 ਤੋਂ ਲੈ ਕੇ 98 ਦੇ ਵਿੱਚ ਵਿੱਚ ਬਣਿਆ ਵਾ। ਤੁਸੀਂ ਦੇਖ ਸਕਦੇ ਆ, ਦੇਖੋ ਕਿੰਨੀ ਪੁਰਾਣੀ ਮੂਰਤੀ ਵਾ ਬਾਲਕ ਨਾਥ ਜੀ ਦੀ। ਲੋ ਜੀ ਸੰਗਤ ਜੀ ਦੇਖੋ। ਤੇ ਚਲੋ ਆਜੋ ਚੱਲਦੇ ਹਾਂ ਹੁਣ ਆਪਾਂ। ਤੇ ਨਾਲ ਹੀ ਤੁਹਾਨੂੰ ਦਿਖਾਇਆ ਜਾਂਦਾ ਮਾਤਾ ਬਗਲਾ ਮੁਖੀ ਜੀ ਦਾ ਮੰਦਿਰ ਆ।
आसनं परिगता परिपीत वर्णां पीताम्बराभरणमालया विभूषितांगी देवी स्मरामि। घृत मधुरं भैरी जिह्वा माति श्री ओम जीवा ग्राम आदाय करणे देवी वामे शत्रु परिपीड़यन्तु सौवर्णासना संस्थात्री नैना पीत शुक्लास्ति हेमा वागरुचि शांत मुक्तां सा चंपित्री युक्तां हस्ते मुद्रं पाशमुद्रस्था संभृति भूषणे व्यातांगी मातेश्वरी ब्रह्मास्त्र विद्या पीताम्बराय नमो नमोस्तु। महाकाल का भुवनेश्वरी धूमावती सिद्ध विद्या तारा छिन्नमस्तिका त्रिपुर सुंदरी सहित मातंगी देवी सहित ब्रह्मास्त्र विद्या पीताम्बराय नमो नमामि, नमो नमामि। ये महामाया जो है पिंडी रूप में यहाँ विराजमान है और इसके दो रूप महालक्ष्मी महासरस्वती रूप जो है वो यहाँ है। ये तीनों रूपों में पूर्ण जो है ये मेन मतलब महामाया का रूप यहाँ है, स्थापित है। और ये पहले इनका 1.5 किलोमीटर नीचे था निवास।
ठीक है।
6 साल हो गए इनको यहाँ विराजमान हुए और ये सभी सभी भक्तों की जो है मनोकामना पूर्ण करती है और संगत आती रहती है। बस इन्हीं शब्दों के साथ जो है इनका।
ਤੇ ਪੰਡਿਤ ਜੀ, ਇਹ ਵੀ ਦੱਸ ਦਿਓ ਇਹ ਮੰਦਿਰ ਕਿੱਥੇ ਆ?
हाँ।
ਜ਼ਰੂਰ ਇਹ ਦੱਸ ਦਿਓ।
chintpurni से 4 किलोमीटर तलवाड़ा रोड पर स्थित है, शीतला मंदिर के बिल्कुल नजदीक शीतला मंदिर। तो जब भी कोई भगत chintpurni आए तो शीतला कालरात्रि रूप में है, तो वहां जो है उनके जो यात्रा जो है तभी पूर्ण होती है जो शीतला माता के आते हैं, और साथ में फिर ये बगलामुखी का जो है उनको आशीर्वाद यहाँ से मिलता है।
ਠੀਕ ਹੈ ਜੀ।
जय।
ਜੈ ਮਾਤਾ ਜੀ। ਤੇ ਸੰਗਤ ਜੀ ਬਿਲਕੁਲ ਦੇਖੋ ਤੁਸੀਂ, ਜਿੱਦੇ ਤੁਸੀਂ ਆਉਂਗੇ ਨਾ ਪੌੜੀਆਂ ਚੜ੍ਹਦੇ ਤੁਹਾਨੂੰ ਸਿੱਧੇ ਨਾਲ ਹੀ ਮਾਤਾ ਰਾਣੀ ਦਾ ਦਰਬਾਰ ਦੇਖਣ ਨੂੰ ਮਿਲ ਜੂਗਾ। ਅੱਗੇ ਮਾਤਾ ਸ਼ੀਤਲਾ ਮਾਤਾ ਮੰਦਿਰ ਆ ਤੇ ਨਾਲ ਹੀ ਸਾਹਮਣੇ ਦਾ ਮਾਤਾ ਬੰਗਲਾ ਮੁਖੀ। ਤੇ ਇੱਥੇ ਚਣਿਆਂ ਦਾ ਭੋਗ ਲੱਗਦਾ, ਜਦੋਂ ਕੋਈ ਆਉਂਦਾ ਸੰਗਤ ਜ਼ਰੂਰ ਚਣੇ ਨਾਲ ਲੈ ਕੇ ਆਵੇ, ਭੁੱਜੇ ਹੋਏ ਚਣੇ, ਤੇ ਇੱਥੇ ਮਾਤਾ ਰਾਣੀ ਨੂੰ ਭੋਗ ਲੱਗਦਾ ਵਾ।
ਭੋਗ ਲੱਗਦਾ।
ਤੇ ਜੈ ਹੋ, ਜੈ ਮਾਤਾ ਰਾਣੀ। ਤੇ ਲੋ ਜੀ ਸੰਗਤ ਜੀ, ਆਪਾਂ ਮਾਤਾ ਰਾਣੀ ਦਰਬਾਰ ਦੇ ਦਰਸ਼ਨ ਕਰ ਲਏ ਆ ਤੇ ਮਾਤਾ ਬੰਗਲਾ ਮੁਖੀ ਜੀ ਦੇ ਵੀ ਦਰਸ਼ਨ ਕਰ ਲਏ ਆ।
ਤੇ ਕਾਫੀ ਕੁਛ ਸਾਨੂੰ ਇੱਥੇ ਆ ਕੇ ਹੀ ਪਤਾ ਲੱਗਾ, ਮਤਲਬ ਗੱਲਬਾਤ ਕਰਨ ਤੇ।
ਬਿਲਕੁਲ, ਕਈ ਗੱਲਾਂ ਦਾ ਪਤਾ ਲੱਗਾ, ਪੰਡਿਤ ਜੀ ਉਹਨਾਂ ਨੂੰ ਮਿਲ ਕੇ ਪਤਾ ਲੱਗਿਆ ਕਿ ਕਿੱਦਾਂ ਕਿੱਦਾਂ, ਕਿਉਂਕਿ ਆਪਾਂ ਜੇ ਮਾਤਾ ਚਿੰਤਪੁਰਨੀ ਦਰਬਾਰ ਤੇ ਆਉਂਦੇ ਕਿਤੇ ਤਾਂ ਹੀ ਉਹ ਕਿਤੇ ਮੱਥਾ ਸਵੀਕਾਰ ਹੁੰਦਾ ਵਾ।
ਸਫਲ ਹੁੰਦਾ ਹੈ ਤੁਹਾਡੀ ਯਾਤਰਾ, ਜੇ ਤੁਸੀਂ ਸ਼ੀਤਲਾ ਮਾਤਾ ਮੰਦਿਰ ਮੱਥਾ ਟੇਕ ਕੇ ਜਾਂਦੇ ਆ ਤਾਂ।
ਤੇ ਇੱਥੇ ਨਾਲ ਹੀ ਮਾਤਾ ਬੰਗਲਾ ਮੁਖੀ ਦੇ ਜੀ ਦਾ ਮੰਦਿਰ ਆ। ਤੇ ਬਹੁਤ ਵਧੀਆ, ਮਤਲਬ ਪੰਡਿਤ ਜੀ ਨੇ ਚੰਗੀ ਤਰ੍ਹਾਂ ਦੱਸਿਆ। ਬਿਲਕੁਲ I hope ਤੁਸੀਂ ਸਾਰਿਆਂ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣਿਆ ਹੋਊਗਾ।
ਤੇ ਆਪਾਂ ਜਿੱਦਾਂ ਕਾਂਗੜੇ ਮਾਤਾ ਬੰਗਲਾ ਮੁਖੀ ਦਾ, ਗਗਰੇਟ ਮੰਗਲਾ ਮੁਖੀ ਮੰਦਿਰ ਆ, ਤੇ ਇੱਥੇ ਵੀ ਸਾਨੂੰ ਆ ਕੇ ਪਤਾ ਲੱਗਾ ਕਿ ਇੱਥੇ ਸ਼ੀਤਲਾ ਮਾਤਾ ਮੰਦਿਰ ਦੇ ਨਾਲ ਹੀ ਬਿਲਕੁਲ
ਇੱਥੇ ਕਹਿੰਦੇ ਤਿੰਨੇ ਰੂਪਾਂ ਦੇ ਵਿੱਚ ਵਿਰਾਜਮਾਨ ਆ ਮਾਤਾ ਰਾਣੀ।
ਕਹਿੰਦੇ ਹਾਂਜੀ, ਤੇ ਤਿੰਨੇ ਰੂਪਾਂ 'ਚ ਮਾਤਾ ਰਾਣੀ ਵਿਰਾਜਮਾਨ ਆ। ਤੁਸੀਂ ਆ ਕੇ ਮਤਲਬ ਸਭ ਤੋਂ ਜ਼ਿਆਦਾ ਮਤਲਬ ਸ਼ਕਤੀ ਇਸ ਜਗ੍ਹਾ ਦੇ ਉੱਤੇ ਹੈ, ਕਿਤੇ ਕੋਈ ਤਿੰਨ ਸਰੂਪਾਂ ਵਿੱਚ ਮਾਤਾ ਰਾਣੀ ਆਏ ਨੇ, ਇੱਥੇ ਵਿਰਾਜਮਾਨ ਹੋਏ ਆ।
ਹਾਂਜੀ।
ਤੇ ਬਾਕੀ ਗਾਇਜ਼, ਕਿੱਦਾਂ ਲੱਗੀ ਵੀਡੀਓ ਜਰੂਰ ਕਮੈਂਟ ਕਰਕੇ ਦੱਸਿਓ।
ਬਾਕੀ ਭੁੱਜੇ ਚਣੇ ਚੜ੍ਹਦੇ ਆ ਮਾਤਾ ਰਾਣੀ ਬੰਗਲਾ ਮੁਖੀ ਦੇ ਦਰਬਾਰ ਦੇ ਉੱਤੇ।
ਕਿਉਂਕਿ ਇੱਕ ਸਪੈਸ਼ਲ ਪੰਡਿਤ ਜੀ ਨੇ ਗੱਲ ਕਹੀ ਸਾਨੂੰ ਵੀ, ਕਹਿੰਦੇ ਤੁਸੀਂ ਇੱਧਰੋਂ hoshiarpur ਆਉਂਦੇ, ਜਿਹੜਾ ਆਪਾਂ ਹੁਣ ਆਪਾਂ hoshiarpur ਤੋਂ ਆਉਂਦੇ ਜਾਂ ਕਿਤੋਂ ਤੁਸੀਂ ਆਪਣੇ ਇੱਧਰ ਪੰਜਾਬ ਤੋਂ ਆਉਂਦੇ ਆ ਨਾ, ਭੁੱਜੇ ਚਣੇ ਹੋਏ ਕਹਿੰਦੇ ਚੜ੍ਹਦੇ ਆ ਮਾਤਾ ਰਾਣੀ ਦੇ ਦਰਬਾਰ ਦੇ ਉੱਤੇ।
ਸਾਡੇ ਉੱਧਰ ਤਾਂ ਬਹੁਤ ਜ਼ਿਆਦਾ ਮਿਲ ਜਾਂਦੇ ਆ। ਅਸੀਂ ਜਦੋਂ ਇੱਧਰ ਮਤਲਬ ਹਿਮਾਚਲ ਵਾਲੇ ਅੰਦਰ ਐਂਟਰੀ ਕਰ ਲੈਣ ਤੇ ਇੱਥੋਂ ਰੇਅਰ ਰੇਅਰ ਥੋੜੇ ਮਿਲ ਜਾਂਦੇ, ਮਿਲ ਤਾਂ ਜਾਂਦੇ ਆ, ਘੱਟ ਮਿਲ ਜਾਂਦੇ।
ਥੋੜੇ ਮਿਲਦੇ, ਮਤਲਬ ਘੱਟ ਮਿਲਦੇ ਆ, ਪਰ ਉਹ ਪੰਡਿਤ ਜੀ ਨੇ
ਮਤਲਬ ਸਾਡੇ ਉੱਧਰ ਫਰੈਸ਼ ਮਿਲ ਜਾਂਦੇ ਭੱਠੀਆਂ ਦੇ ਉੱਤੋਂ।
ਹਾਂ, ਪੰਡਿਤ ਜੀ ਕਹਿੰਦੇ ਜਦੋਂ ਵੀ ਤੁਸੀਂ ਆਉਂਦੇ ਆ ਤੇ ਜਰੂਰ ਜੇ ਕਿਤੇ ਆਪਣਾ ਸ਼ਰਧਾ ਅਨੁਸਾਰ ਜਿੰਨਾ ਵੀ ਤੁਸੀਂ ਲੈ ਕੇ ਆਉਣਾ ਤੇ ਭੁੱਜੇ ਚਣੇ ਤੇ ਚੜਾ ਸਕਦੇ, ਕਿਉਂਕਿ ਮਾਤਾ ਦੇ ਭੁੱਜੇ ਚਣੇ ਚੜ੍ਹਦੇ ਆ।
ਆਪਣੀ ਸ਼ਰਧਾ ਅਨੁਸਾਰ। ਭੋਗ ਲੱਗਦਾ ਤੇ ਉਹੀ ਪ੍ਰਸ਼ਾਦ ਮਿਲਦਾ।
ਭੋਗ ਲੱਗਦਾ, ਪ੍ਰਸ਼ਾਦ ਮਿਲਦਾ, ਕਿਉਂਕਿ ਸਾਨੂੰ ਵੀ ਉਹੀ ਪ੍ਰਸ਼ਾਦ ਮਿਲਿਆ ਵਾ ਮਾਤਾ ਰਾਣੀ ਦਾ। ਤੇ ਕਿੱਦਾਂ ਲੱਗੀ ਵੀਡੀਓ, ਜਰੂਰ ਆਓ, ਵੱਧ ਤੋਂ ਵੱਧ ਇੱਥੇ ਇਸ ਜਗ੍ਹਾ ਤੇ ਆਓ, ਦਰਸ਼ਨ ਕਰੋ। ਤੇ ਬਿਲਕੁਲ 4 ਕਿਲੋਮੀਟਰ, ਕਮ ਸੇ ਕਮ ਅਸੀਂ 15-20 ਮਿੰਟ ਮਸੀਂ ਲੱਗਦੇ ਆ ਉਹਨੂੰ।
15 ਕੁ ਮਿੰਟ ਬਸ।
ਅਸੀਂ 15 ਮਿੰਟ ਲੱਗਦੇ ਆ, ਆਰਾਮ ਨਾਲ ਤੁਸੀਂ ਆ ਸਕਦੇ। ਰੋਡ ਬਹੁਤ ਵਧੀਆ ਵਾ, ਬੇਫਿਕਰ ਹੋ ਕੇ ਆਓ। ਬਾਕੀ ਮੌਸਮ ਬਹੁਤ ਸੋਹਣਾ। ਬਾਕੀ 25 ਤੋਂ ਜਿੱਦਾਂ ਮਾਤਾ ਚਿੰਤਪੁਰਨੀ ਚਾਲੇ ਸ਼ੁਰੂ, ਇੱਥੇ ਵੀ ਮਾਤਾ ਦੇ ਨਾਲ ਦੀ ਨਾਲ ਨਵਰਾਤਰਿਆਂ ਦੇ ਨਾਲ ਚਾਲੇ ਸ਼ੁਰੂ ਆ। ਇੱਥੇ ਵੀ ਸੰਗਤਾਂ ਆਉਂਦੀਆਂ, 25 ਤਰੀਕ ਤੋਂ ਮੇਲਾ ਸਟਾਰਟ ਆ। ਤਾਂ ਚਲੋ ਹੁਣ ਚੱਲਦੇ ਸੰਗਤ ਜੀ, ਬਹੁਤਾ ਟਾਈਮ ਨਹੀਂ ਲੈਂਦੇ, ਮਿਲਾਂਗੇ ਤੁਹਾਨੂੰ ਨੈਕਸਟ vlog ਚ। ਤਾਂ ਬਾਏ ਬਾਏ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।